ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ 'ਚ ਉਤਰ ਗਿਆ। ਪੰਜਾਬ ਦੇ ਕਿੰਨੇ ਲੋਕ ਨੇ, ਕਿਹੜੇ ਜ਼ਿਲ੍ਹੇ ਨਾਲ ਸੰਬੰਧਿਤ ਨੇ, ਕੀ ਨਾਂ ਨੇ, ਇਸ ਬਾਰੇ ਅਹਿਮ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਈ ਸਵਾਲ ਨੇ ਇਸ ਉਡਾਨ ਦੇ ਨਾਲ ਜਿਹੜੀ ਅਮਰੀਕਾ ਦੇ ਟੈਕਸਸ ਤੋਂ ਉਡੀ ਤੇ ਅੰਮ੍ਰਿਤਸਰ ਦੇ ਵਿੱਚ ਆ ਕੇ ਉਤਰੀ। ਸੰਯੁਕਤ ਰਾਜ ਅਮਰੀਕਾ ਦੀ ਹਵਾਈ ਫੌਜ ਦਾ C-17 ਜਹਾਜ਼ ਜਿਹੜਾ ਕਿ ਫਲਾਈਟ ਨੰਬਰ RCH 175 ਦੇ ਨਾਲ ਉਡਾਨ ਭਰ ਰਿਹਾ ਸੀ, ਉਹ ਅਮਰੀਕਾ ਤੋਂ ਚੱਲਿਆ ਤੇ ਭਾਰਤ ਉਤਰਿਆ। ਮੈਂ ਲਾਈਵ ਰਡਾਰ ਦੇ ਉੱਤੇ ਦੇਖ ਰਿਹਾ ਸੀ, ਲਗਭਗ 2000 ਤੋਂ ਜ਼ਿਆਦਾ ਲੋਕ ਉਸ ਨੂੰ ਟਰੈਕ ਕਰ ਰਹੇ ਸੀ। ਪੰਜਾਬੀ ਆਪਣੀਆਂ ਉਮੀਦਾਂ ਉਮੰਗਾਂ ਲੈ ਕੇ ਡੌਂਕੀ ਲਾ ਕੇ ਭਾਰਤ ਦੇ ਵਿੱਚੋਂ ਅਮਰੀਕਾ ਅੱਪੜੇ ਸੀ। ਉਹਨਾਂ ਦੇ ਵਿੱਚੋਂ ਹੁਣ ਲਗਭਗ 104 ਦੇ ਕਰੀਬ ਆ ਗਏ, ਜਿਹਦੇ ਵਿੱਚੋਂ 32 ਪੰਜਾਬੀ ਨੇ। ਬੜੀਆਂ ਉਮੀਦਾਂ ਨਾਲ ਲੋਕ ਜਹਾਜ਼ ਚੜ੍ਹੇ ਸੀ, ਜਿਸ ਤੇ ਟੁੱਟੀਆਂ ਉਮੀਦਾਂ ਲੈ ਕੇ ਜਹਾਜ਼ ਜਦੋਂ ਥੱਲੇ ਉਤਰਿਆ ਅੰਮ੍ਰਿਤਸਰ ਦੇ ਵਿੱਚ ਤਾਂ ਤੁਸੀਂ ਦਿਲਾਂ ਦੇ ਹਾਲ ਜਾਣ ਸਕਦੇ ਹੋ। ਆਖਿਰਕਾਰ ਪੰਜਾਬ ਦੇ ਵਿੱਚੋਂ ਜਿਹੜੇ ਲੋਕ ਸੀ, ਉਹਦੇ ਵਿੱਚੋਂ ਅੰਮ੍ਰਿਤਸਰ ਤੋਂ 5 ਲੋਕ ਸੀਗੇ, ਹੁਸ਼ਿਆਰਪੁਰ 2, ਗੁਰਦਾਸਪੁਰ, ਲੁਧਿਆਣਾ, ਤਰਨਤਾਰਨ, ਸੰਗਰੂਰ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਤੋਂ ਇੱਕ ਇੱਕ ਲੋਕ ਸੀ। ਇਸੇ ਤਰ੍ਹਾਂ ਨਾਲ ਹੀ ਸ਼ਹੀਦ ਭਗਤ ਸਿੰਘ ਨਗਰ, ਨਵਾਂਸ਼ਹਿਰ, ਲੁਧਿਆਣਾ, ਹੁਸ਼ਿਆਰਪੁਰ ਤੋਂ 2, ਜਲੰਧਰ 4, ਪਟਿਆਲਾ 4, ਕਪੂਰਥਲਾ 6। ਸਭ ਤੋਂ ਵੱਧ ਕਪੂਰਥਲਾ। ਜੇ ਦੁਆਬੇ ਦਾ ਜੋੜ ਕੱਢ ਲਿਆ ਜਾਵੇ ਤਾਂ ਦੁਆਬੇ ਦੇ ਲਾ ਲਓ ਤੁਸੀਂ 14 ਲੋਕ ਜਿਹੜੇ ਹੈ ਉਹ ਜਿਹੜੇ 32 ਜਾਣੇ ਵਾਪਸ ਆਏ ਆ ਉਹ ਹੈ। ਚੰਡੀਗੜ੍ਹ ਦੇ 2 ਲੋਕ ਨੇ ਇਹ 32 ਦੇ ਵਿੱਚੋਂ। ਹੁਣ ਜੇ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਅੰਮ੍ਰਿਤਸਰ ਦੇ ਵਿੱਚੋਂ ਅਜੇਦੀਪ ਸਿੰਘ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ, ਇਹ ਅੰਮ੍ਰਿਤਸਰ ਛਾਉਣੀ ਇਲਾਕੇ ਦੇ ਰਹਿਣ ਵਾਲੇ ਨੇ। ਦਲੇਰ ਸਿੰਘ ਸਲਾਮਪੁਰਾ ਦੇ ਰਹਿਣ ਵਾਲੇ ਨੇ, ਸੁਖਜੀਤ ਸਿੰਘ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਆਕਾਸ਼ਦੀਪ ਸਿੰਘ ਰਾਜਤਾਲ ਦੇ ਰਹਿਣ ਵਾਲੇ ਨੇ, ਅਰਸ਼ਦੀਪ ਸਿੰਘ ਮਨ ਅਰਸ਼ਦੀਪ ਸਿੰਘ ਨੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਇਸੇ ਤਰ੍ਹਾਂ ਨਾਲ ਹੀ ਗੁਰਦਾਸਪੁਰ ਦੇ ਜਸਪਾਲ ਸਿੰਘ ਨੇ ਹਰਦੋਵਾਲ ਦੇ ਰਹਿਣ ਵਾਲੇ ਨੇ, ਹਰਦੋਰਾਵਾਲ ਦੇ ਰਹਿਣ ਵਾਲੇ ਨੇ। ਤਰਨਤਾਰਨ ਦੇ ਨੇਗੇ ਜਿਹੜੇ ਚੋਹਲਾ ਸਾਹਿਬ ਤੋਂ ਮਨਦੀਪ ਸਿੰਘ ਨੇ। ਜਲੰਧਰ ਦੇ ਜਿਹੜੇ ਪਾਲਵੀਰ ਸਿੰਘ ਜਲੰਧਰ ਛਾਉਣੀ ਦੇ ਰਹਿਣ ਵਾਲੇ ਨੇ, ਸੁਖਦੀਪ ਸਿੰਘ ਲਲੀਆਂ ਜਲੰਧਰ ਦੇ ਰਹਿਣ ਵਾਲੇ ਨੇ, ਦਵਿੰਦਰਜੀਤ ਸਿੰਘ ਲਾਡਰਾ, ਜਸਕਰਨ ਸਿੰਘ ਸਲਾਰਪੁਰ ਦੇ ਰਹਿਣ ਵਾਲੇ ਨੇ। ਕਪੂਰਥਲਾ ਦਾ ਜਿਹੜਾ ਇਹਨੇ ਵਿਕਰਮਜੀਤ ਸਿੰਘ ਨੇਗੇ ਜਿਹੜੇ ਉਹ ਡੋਗਰਾਂਵਾਲਾ ਦੇ ਰਹਿਣ ਵਾਲੇ ਨੇ। ਗੁਰਪ੍ਰੀਤ ਸਿੰਘ ਤਰੁਕ ਬਹਿਬਲ ਬਹਾਦਰ ਦੇ ਰਹਿਣ ਵਾਲੇ ਨੇ, ਅਮਨ ਬਰਿਆਰ ਦੇ ਰਹਿਣ ਵਾਲੇ ਨੇ। ਇਸੇ ਤਰ੍ਹਾਂ ਹਰਪ੍ਰੀਤ ਸਿੰਘ ਬਰਿਆਰ ਦੇ ਰਹਿਣ ਵਾਲੇ ਨੇ, ਪ੍ਰਭਜੋਤ ਭੁਲੱਥ ਦੇ ਰਹਿਣ ਵਾਲੇ ਨੇ, ਲਵਪ੍ਰੀਤ ਸਿੰਘ ਭੁਲੱਥ ਦੇ ਰਹਿਣ ਵਾਲੇ ਨੇ। ਹੁਸ਼ਿਆਰਪੁਰ ਦੇ ਹਰਵਿੰਦਰ ਸਿੰਘ ਟਾਹਲੀ ਦੇ ਰਹਿਣ ਵਾਲੇ ਨੇ, ਸੁਖਪਾਲ ਸਿੰਘ ਦਾਰਾਪੁਰ ਦੇ ਰਹਿਣ ਵਾਲੇ ਨੇ। ਲੁਧਿਆਣਾ ਰਵੀਕੰਦਰ ਸਿੰਘ ਠੱਕਰਵਾਲ ਦੇ ਰਹਿਣ ਵਾਲੇ ਨੇ, ਮੁਸਕਾਨ ਜਗਰਾਉਂ ਦੇ, ਇਸੇ ਤਰ੍ਹਾਂ ਨਾਲ ਹੀ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜੇ ਦੋ ਜ਼ਿਲ੍ਹੇ ਦੇ ਦੋ ਨੇਗੇ, ਉਹਦੇ ਵਿੱਚੋਂ ਮਨਪ੍ਰੀਤ ਸਿੰਘ ਸਿੰਬਲ ਮਾਜਰਾ ਸਵੇਨ ਲਾਰੋਇਆਂ ਦਾ ਰਹਿਣ ਵਾਲਾ ਹੈ। ਪਟਿਆਲਾ ਦਾ ਰਮਨਦੀਪ ਸਿੰਘ ਰਾਜਪੁਰਾ ਦਾ ਰਹਿਣ ਵਾਲਾ ਹੈ। ਰਾਜ ਸਿੰਘ ਹੈ ਜਿਹੜੇ ਉਹ ਚਮਾਰੂ ਪਿੰਡ ਹੈ ਨਾਲ ਹੀ ਰਾਜਪੁਰਾ ਦੇ, ਉੱਥੋਂ ਦੇ ਰਹਿਣ ਵਾਲੇ ਨੇ। ਅੰਮ੍ਰਿਤ ਸਿੰਘ ਜਿਹੜੇ ਨੇ ਉਹ ਅਹਰੂ ਖੁਰਦ ਦੇ ਰਹਿਣ ਵਾਲੇ ਨੇ। ਨਵਜੋਤ ਸਿੰਘ ਪਟਿਆਲਾ ਦੇ ਰਹਿਣ ਵਾਲੇ ਨੇ। ਮੇਰੇ ਖਿਆਲ ਨਵਜੋਤ ਸਿੰਘ ਜਿਹੜੇ ਨੇ ਇਹ ਸਭ ਤੋਂ ਘੱਟ ਉਮਰ ਵਾਲੇ ਜਿਹੜੇ ਲੋਕ ਸੀਗੇ ਉਹਨਾਂ 'ਚ ਸ਼ਾਮਲ ਨੇ। ਸੰਗਰੂਰ ਦੇ ਇੰਦਰਜੀਤ ਸਿੰਘ ਨੇ ਜਿਹੜੇ ਕਿ IRBA ਦੇ ਵਿੱਚ ਜਿਹੜੇ ਆ ਉਹ ਰਹਿੰਦੇ ਸੀ। ਐਸੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਪ੍ਰਦੀਪ ਸਿੰਘ ਨੇ ਜੋ ਜਰੋਟ ਦੇ ਰਹਿਣ ਵਾਲੇ ਨੇ। ਫਤਿਹਗੜ੍ਹ ਸਾਹਿਬ ਦੇ ਅਹਿਨਰਪੁਰ ਦੇ ਜਸਵਿੰਦਰ ਸਿੰਘ ਨੇ। ਇਹ ਨੇ ਦੋ ਚੰਡੀਗੜ੍ਹ ਦੇ ਨੇ ਇਹਦੇ ਵਿੱਚ ਸ਼ਾਮਲ ਨੇਗੇ। ਚੰਡੀਗੜ੍ਹ ਵਾਲਿਆਂ ਦੇ ਵਿੱਚ ਜਿਹੜੇ ਨੇ ਤਰਨਵੀਰ ਸਿੰਘ ਹੈ, 22 ਸਾਲਾਂ ਦੇ ਨੇ, ਗੁਰਨੂਰ ਸਿੰਘ 12 ਸਾਲਾਂ ਦੇ ਨੇ। ਜੋ ਜਾਣਕਾਰੀ ਆ ਰਹੀ ਹੈ ਉਹਦੇ ਹਿਸਾਬ ਦੇ ਨਾਲ ਇਹ ਲੋਕ ਜਿਹੜੇ ਹੈ ਇਹ ਵਾਪਸ ਭੇਜੇ ਗਏ ਹੈ। ਇਹ ਜਿਹੜੀ ਆ ਉਹ ਜਾਣਕਾਰੀ ਆ ਰਹੀ ਹੈ। ਕਾਫੀ ਤਰਾਸਦੀ ਵਾਲੀ ਗੱਲ ਹੈ। ਤੁਸੀਂ ਅੱਜ ਮੀਡੀਆ ਰਿਪੋਰਟਾਂ ਦੇ ਵਿੱਚ ਲਾਈਵ ਵੀ ਦੇਖ ਰਹੇ ਹੋਵੋਗੇ। ਮੇਰੀ ਇੱਛਾ ਸੀ ਕਿ ਤੁਹਾਨੂੰ ਇਹ ਥੋੜ੍ਹੀ ਜਾਣਕਾਰੀ ਦਿੱਤੀ ਜਾਵੇ। ਪ੍ਰਵਾਸ ਕੋਈ ਮਾੜੀ ਚੀਜ਼ ਨਹੀਂ, ਗੈਰ ਕਾਨੂੰਨੀ ਤੌਰ 'ਤੇ ਪ੍ਰਵਾਸ ਕਰਨਾ ਕੋਈ ਚੰਗੀ ਗੱਲ ਵੀ ਨਹੀਂ, ਪਰ ਭੁੱਖਾ ਢਿੱਡ ਕਈ ਵਾਰ ਆਸੇ ਪਾਸੇ 'ਚ ਹੁੰਦੀਆਂ ਗੱਲਾਂ ਜਿਹੜੀਆਂ ਨੇ ਉਹ ਸਾਡੇ ਮਨ ਨੂੰ ਲਲਚਾ ਦਿੰਦੀਆਂ ਨੇ। ਦੋ ਤਰ੍ਹਾਂ ਦੇ ਪ੍ਰਵਾਸ ਜਿਹੜੇ ਆ ਉਹ ਪੰਜਾਬ ਦੇ ਵਿੱਚ ਇਸ ਸਮੇਂ ਬਹੁਤ ਜ਼ਿਆਦਾ ਹੋ ਰਿਹਾ। ਪਹਿਲਾ ਪ੍ਰਵਾਸ ਤਾਂ ਹੋ ਰਿਹਾ ਕਿ ਚਲੋ ਨੌਕਰੀ ਨਹੀਂ, ਬੰਦਾ ਪੜ੍ਹਿਆ ਲਿਖਿਆ, ਉਸ ਉਜਰਤ ਦੇ ਹਿਸਾਬ ਨਾਲ ਨੌਕਰੀ ਨਹੀਂ, ਬੰਦੇ ਨੇ BA ਕੀਤੀ ਹੈ ਅਤੇ 12,000 ਰੁਪਇਆ 7500 ਰੁਪਏ ਦੇ ਉੱਤੇ ਉਹਨੂੰ ਇੱਕ ਦਿਹਾੜੀਦਾਰ ਤੋਂ ਵੀ ਘੱਟ ਪੈਸੇ ਦੇ ਉੱਤੇ ਨੌਕਰੀ ਮਿਲਦੀ ਹੈ ਸਨਮਾਨਜਨਕ। ਬੰਦਾ ਇਹਨੇ BEd ਕਰੀ ਹੈ, 10,000 ਦੇ ਉੱਤੇ ਮਾਸਟਰ ਰੱਖਿਆ ਹੈ। ਇਸੇ ਤਰ੍ਹਾਂ ਨਾਲ ਹੀ ਲਗਭਗ ਸਾਰੇ ਕਿੱਤਿਆਂ ਅਤੇ ਪੇਸ਼ਿਆਂ ਦੇ ਵਿੱਚ ਸਥਿਤੀਆਂ ਨੇ। ਉੱਥੇ ਚਲੋ ਬੰਦਾ ਕਰਦਾ ਤਾਂ ਦਿਹਾੜੀ ਦੱਪਾ ਹੀ ਹੈ, ਪਰ ਉਹਦੀ ਉਜਰਤ ਉਹਦੇ ਮੁਕਾਬਲੇ ਉਹਨੂੰ ਕਾਫੀ ਜ਼ਿਆਦਾ ਲੱਗਦੀ ਹੈ ਅਤੇ ਘਰ ਬਾਰ ਸਵਰ ਜਾਂਦਾ। ਦੂਜਾ ਪ੍ਰਵਾਸ ਹੈ ਦੇਖੋ ਦੇਖੀ ਅਤੇ ਭੇਡ ਚਾਲ। ਬਥੇਰੇ ਲੋਕ ਨੇ, ਬਹੁਤ ਲੋਕ ਨੇ ਜਿਹੜੇ ਅਮਰੀਕਾ ਦੀ ਡੰਕੀ ਇਸੇ ਚੱਕਰ 'ਚ ਲਾਉਂਦੇ ਨੇ ਕਿ ਫਲਾਨੇ ਨੇ ਲਾ ਲਈ, ਮੈਂ ਵੀ ਲਾ ਲੂੰਗਾ, ਇਸ ਚੱਕਰ 'ਚ। ਇਸ ਤਰ੍ਹਾਂ ਦਾ ਪ੍ਰਵਾਸ ਆ ਜਿਹੜਾ ਉਹ ਖਤਰਨਾਕ ਹੱਦ ਤੱਕ ਜਿਹੜਾ ਉਹ ਚਲੇ ਗਿਆ ਅਤੇ ਜਿਹਦੇ ਨੁਕਸਾਨ ਅਤੇ ਨਤੀਜੇ ਅੱਜ ਸਾਡੇ ਸਾਹਮਣੇ ਨੇ। ਲੋਕ ਲੱਖਾਂ ਰੁਪਏ, 45 ਲੱਖ, 55 ਲੱਖ, ਲੱਖਾਂ 'ਚ ਗੱਲਾਂ ਨੇਗੀਆਂ, ਮੈਂ ਮਾਤੜ ਧਮਾਤੜ ਤਾਂ ਸੋਚ ਵੀ ਨਹੀਂ ਸਕਦਾ ਇਸ ਮਾਮਲੇ 'ਚ। ਉਹ ਲੋਕ ਗਏ, ਅੱਜ ਉਹ ਕਿਸ ਤਰ੍ਹਾਂ ਨਾਲ ਵਾਪਸ ਆ ਰਹੇ ਨੇ। ਐਸੇ ਨਹੀਂ ਕਹਿੰਦੇ ਕਿ ਜਿਹੜੇ ਗਏ ਨੇ ਸਾਰੇ ਜ਼ਮੀਨਾਂ ਵੇਚ ਕੇ ਗਏ ਹੋਣਗੇ, ਗਹਿਣੇ ਰੱਖ ਕੇ ਗਏ ਹੋਣਗੇ ਜਾਂ ਕਿਵੇਂ ਵੀ ਜਾਂ ਕਿਸ ਤਰ੍ਹਾਂ ਨਾਲ ਗਏ, ਇੱਕ ਅਲੱਗਾ ਗੱਲ ਹੈ। ਪਰ ਇਸ ਸਾਰੇ ਦੀ ਪਿੱਠ ਭੂਮੀ ਪ੍ਰਵਾਸ ਦੀ ਜਿਹੜੀ ਜੁੜੀ ਹੋਈ ਹੈ। ਪ੍ਰਵਾਸ ਕਰਨਾ ਕਿਤੇ ਗਲਤ ਨਹੀਂ, ਆਪਣੇ ਚੰਗੇ ਰੋਜ਼ਗਾਰ ਦੇ ਲਈ, ਆਪਣੇ ਮਨਪਸੰਦ ਦੇ ਰੋਜ਼ਗਾਰ ਦੇ ਲਈ ਕਿਤੇ ਵੀ ਜਾਣਾ, ਜਿੱਥੇ ਵੀ ਤੁਹਾਨੂੰ ਜਾਣਾ ਚਾਹੀਦਾ, ਜਿੱਥੇ ਵੀ ਤੁਸੀਂ ਜਾ ਸਕਦੇ ਹੋ, ਚੰਗੀ ਗੱਲ ਹੈ। ਗੱਲ ਇਹ ਹੈ ਕਿ ਉੱਥੇ ਪੱਕੀ ਰਿਹਾਇਸ਼ ਕਰਨ ਦੀਆਂ ਗੱਲਾਂ ਹੋਣ, ਉੱਥੇ ਦੇ ਹੋ ਕੇ ਰਹਿਣ ਦੀਆਂ ਗੱਲਾਂ ਹੋਣ, ਉਹਨਾਂ ਚੀਜ਼ਾਂ ਦੇ ਉੱਤੇ ਉੱਥੋਂ ਦੇ ਲੋਕਾਂ ਨੂੰ ਵੀ ਇਤਰਾਜ਼ ਹੁੰਦਾ ਹੈ ਤੇ ਪਿੱਛੇ ਵੀ ਜਿਹੜੀਆਂ ਚੀਜ਼ਾਂ ਨੇ ਉਹ ਘਾਲਾ ਮਾਲਾ ਹੋ ਜਾਂਦੀਆਂ ਨੇ। ਪੰਜਾਬੀ ਇੱਥੋਂ ਬਾਹਰਲੇ ਦੇਸ਼ਾਂ 'ਚ ਗਏ ਤੇ ਇੱਥੇ ਬਾਹਰਲੇ ਸੂਬਿਆਂ ਦੇ ਲੋਕ ਆ ਕੇ ਵਸ ਗਏ, ਜਿਹਦੇ ਨਾਲ ਸਾਡੀ ਡੈਮੋਗ੍ਰਾਫੀ ਜਿਹੜੀ ਆ ਅਸੀਂ ਖੁਦ ਮਹਿਸੂਸ ਕਰਦੇ ਆ ਕਿ ਸਾਡੀ ਚੇਂਜ ਹੋ ਰਹੀ ਹੈ। ਫਿਰ ਅਮਰੀਕਾ ਕੈਨੇਡਾ ਵਾਲੇ ਵੀ ਕਰਦੇ ਹੋਣਗੇ ਇਹ ਗੱਲ ਤਾਂ ਜਿਹੜੀ ਆ ਉਹਨਾਂ ਨੂੰ ਵੀ ਮਹਿਸੂਸ ਤਾਂ ਹੁੰਦੀ ਹੋਣੀ ਹੈ ਕਿ ਸਾਡੀ ਧਰਤੀ ਦੇ ਉੱਤੇ ਸਾਡੇ ਹੱਕ ਹਕੂਕ ਦੇ ਵਿੱਚ ਕੋਈ ਸਾਂਝੀਵਾਲਤਾ ਜਿਹੜੀ ਹੈ ਕਿ ਸਾਂਝ ਪਾ ਰਿਹਾ ਕਹਿ ਲਈਏ, ਖੋਹਣਾ ਇੱਕ ਵੱਖਰੀ ਗੱਲ ਹੋ ਸਕਦੀ ਹੈ। ਇਸ ਤਰ੍ਹਾਂ ਨਾਲ ਚੀਜ਼ਾਂ ਜੇਕਰ ਅੱਗੇ ਵੱਧਦੀਆਂ ਨੇ ਤਾਂ ਨੁਕਸਾਨਦੇਹ ਨੇ। ਇੱਕ ਵਾਰ ਮੈਂ ਤੁਹਾਨੂੰ ਦੱਸਦਾ ਕਿ 32 ਪੰਜਾਬੀ ਨੇ ਜਿਹੜੇ ਡਿਪੋਰਟ ਹੋਏ ਨੇ, ਜਿਹਦੇ ਵਿੱਚੋਂ 2 ਲੋਕ ਚੰਡੀਗੜ੍ਹ ਦੇ ਨੇ, ਬਾਕੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਅੰਮ੍ਰਿਤਸਰ, ਫਤਿਹਗੜ੍ਹ ਸਾਹਿਬ, ਸੰਗਰੂਰ, ਕਪੂਰਥਲਾ, ਹੁਸ਼ਿਆਰਪੁਰ, ਪਟਿਆਲਾ, ਜਲੰਧਰ, ਤਰਨਤਾਰਨ, ਗੁਰਦਾਸਪੁਰ, ਲੁਧਿਆਣਾ, ਹੁਸ਼ਿਆਰਪੁਰ। ਦੁਆਬੇ ਦੇ ਵਿੱਚੋਂ ਲਗਭਗ 14 ਲੋਕ ਨੇ ਜਿਹੜੇ 32 ਜਾਣੇ ਨੇ, 32 ਚੋਂ 14 ਲੋਕ ਦੁਆਬੇ ਦੇ ਨੇ। ਫਿਰ ਮਾਝੇ ਦੇ ਕਹਿ ਲਈਏ ਕਿ ਆਪਾਂ 7 ਜਾਣੇ ਜਿਹੜੇ ਮਾਝੇ ਦੇ ਨੇ। ਮਾਲਵੇ ਦੇ ਅੰਦਰੋਂ ਜੇ ਦੇਖ ਲਿਆ ਜਾਵੇ ਕਿ 7 ਲੋਕ ਮਾਲਵੇ ਦੇ ਨੇ, ਯਾਨੀ ਕਿ ਮਾਲਵੇ ਦੀ ਰੇਸ਼ੋ ਇਸ ਮੁਕਾਬਲੇ ਫਿਰ ਵੀ ਘੱਟ ਹੈ। ਮਾਲਵੇ ਦੇ ਅੰਦਰ ਇਸ ਸਮੇਂ ਅਮਰੀਕਾ ਦੀ ਡੰਕੀ ਸਭ ਤੋਂ ਜ਼ਿਆਦਾ ਕਹਿ ਲਈਏ ਕਿ ਦੁਆਬੇ ਦੇ ਮੁਕਾਬਲੇ ਵੀ ਜ਼ਿਆਦਾ ਲੱਗ ਰਹੀ ਹੈ। ਧੜਾ ਧੜ ਡੰਕੀ ਜਿਹੜੀ ਹੈ ਉਹਦੇ ਲਈ ਲੋਕ ਉਤਸ਼ਾਹਿਤ ਹੋ ਰਹੇ ਨੇ। ਸਰਕਾਰਾਂ ਨੂੰ ਇੱਥੇ ਸਿਰ ਜੋੜ ਕੇ ਬੈਠਣ ਦੀ ਗੱਲ ਹੈ। ਮੈਂ ਭਾਰਤ ਦੇ ਵਿਦੇਸ਼ ਮੰਤਰਾਲੇ ਦੇ ਤਰਜਮਾਨ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਅਸੀਂ ਸਾਰੇ ਕਿਤੇ ਜਿੱਥੇ ਵੀ ਇਲੀਗਲ ਬੈਠੇ ਆ ਅਸੀਂ ਤਾਂ ਉਹਨਾਂ ਨੂੰ ਲਿਆਵਾਂਗੇ, ਸਾਨੂੰ ਤਾਂ ਕੋਈ ਦਿੱਕਤ ਨਹੀਂ ਹੈ ਕਿ ਅਸੀਂ ਉਹਨੂੰ ਨਾ ਲਿਆਈਏ। ਸਵਾਲ ਇਹ ਹੈ ਕਿ ਇਹ ਗੱਲ ਕਹਿਣੀ ਬਹੁਤ ਸੌਖੀ ਆ। ਪੰਜਾਬ ਦੇ ਅੰਦਰ, ਭਾਰਤ ਦੇ ਅੰਦਰ ਰੋਜ਼ਗਾਰ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਉਹਦਾ ਤਾਂ ਬੇੜਾ ਗਰਕ ਹੋਇਆ ਪਿਆ। ਲਗਾਤਾਰ ਵੱਡੀਆਂ ਸਰਮਾਏਦਾਰ ਕੰਪਨੀਆਂ ਦੇ ਹਵਾਲੇ ਤੁਸੀਂ ਭਾਰਤ ਨੂੰ ਕਰ ਰਹੇ ਹੋ ਤੇ ਤੁਸੀਂ ਜੇ ਕੋਈ ਇੱਥੋਂ ਚਲੇ ਜਾਂਦਾ ਹੈ ਉਸ ਲੁੱਟ ਖਸੁੱਟ ਦਾ ਸ਼ਿਕਾਰ ਹੋਣੋਂ ਬਚਣ ਦੇ ਲਈ ਕਿ ਘੱਟੋ ਘੱਟ ਚਲੋ ਲੁੱਟ ਹੋਊਗੀ ਤਾਂ ਉਹਦਾ ਪੈਸਾ ਵੀ ਤਾਂ ਜ਼ਿਆਦਾ ਮਿਲੂਗਾ, ਉਸ ਨੂੰ ਤੁਸੀਂ ਇਸ ਤਰ੍ਹਾਂ ਨਾਲ ਟਰੀਟ ਕਰਦੇ ਹੋ। ਆਖਿਰਕਾਰ ਸਰਕਾਰਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਪੱਲਾ ਝਾੜ ਕੇ ਕੰਮ ਜਿਹੜਾ ਉਹ ਨਹੀਂ ਚੱਲਣਾ, ਨਹੀਂ ਤਾਂ ਇਹਦੇ ਨਤੀਜੇ ਕਾਫੀ ਘਾਤਕ ਨੇ। ਇਹ ਤਾਂ ਹਜੇ ਇਹਨਾਂ ਚੀਜ਼ਾਂ ਦੀ ਸ਼ੁਰੂਆਤ।